ਹੁਣ
ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਦੀਪ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਗੋਪੀ ਠੀਕ ਠਾਕ ਜੀ?
ਠੀਕ ਠਾਕ ਜੀ, ਤੁਸੀਂ ਸੁਣਾਓ?
ਚਲੋ, ਕਿਵੇਂ ਚੱਲ ਰਿਹਾ ਕੰਮ ਬਾਈ ਜੀ?
ਚੱਲੀ ਜਾਂਦਾ ਭਾਈ, ਪਰ ਤੁਹਾਨੂੰ ਪਤਾ ਮੀਂਹ ਮੂੰਹ ਦਾ ਕਰਕੇ ਥੋੜੀ ਪ੍ਰੋਬਲਮ ਪਈ ਆ, ਬਹੁਤ ਬਾਰਿਸ਼ ਆ।
ਔਖਾ ਔਖਾ ਮੀਂਹ ਦਾ ਵੇਖੋ ਹਜੇ ਵੀ ਨਹੀਂ ਹਟਦਾ ਪਿਆ। ਚਲੋ, ਹਾਂਜੀ ਹਾਂਜੀ ਬਿਲਕੁਲ ਜੀ।
ਅੱਜ ਤੁਸੀਂ ਵੀ ਤਾਂ ਹੀ ਲੇਟ ਹੋ ਗਏ ਨਾ, ਸ਼ਾਮਾਂ ਪੈ ਗਈਆਂ। ਤੇ ਇੱਕ ਵੀਰ ਜੀ ਬੇਨਤੀ ਆ ਵੀ ਆਪਾਂ ਚਲੋ ਤੁਹਾਨੂੰ ਪਤਾ ਕੰਮ ਤੇ ਕਰਨਾ ਹੀ ਪੈਣਾ ਵਾ, ਜੇ ਅਸੀਂ ਕੋ ਕਮਾਵਾਂਗੇ ਤੇ ਕਿਸੇ ਨੂੰ ਥੋੜਾ ਬਹੁਤਾ ਜਿੰਨਾ ਸਰਦਾ ਦਾਨ ਪੁੰਨ ਕਰਾਂਗੇ।
ਹਾਂਜੀ ਹਾਂ ਹਾਂਜੀ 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 ਬਿਲ ਬਿਲਕੁਲ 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 ਜੀ।
ਤੇ ਚਲੋ ਕੰਮ ਤੇ ਕਰਨਾ। ਤੇ ਇੱਕ ਆਪਾਂ ਸਾਰੇ ਜਿਹੜੇ ਮੇਰੇ ਇਲਾਕੇ ਦੇ ਵਪਾਰੀ ਆ, ਮੇਰੇ ਨਾਲ WhatsApp ਤੇ ਅਟੈਚ ਆ ਗਰੁੱਪ 'ਚ, ਅਸੀਂ ਸੇਵਾ ਇਕੱਠੀ ਕਰਨ ਡਏ, ਆਪਾਂ ਪੰਜ ਤਰੀਕ ਨੂੰ ਜਾਣਾ ਤੇ ਜਿੰਨਾ ਹੋਊਗਾ ਆਪਾਂ ਕਰਾਂਗੇ।
ਹਾਂ ਹਾਂਜੀ ਹਾਂਜੀ ਠੀਕ ਆ, ਬਿਲਕੁਲ।
ਤੇ ਸਰਵਣ ਭਾਜੀ ਜਿਹੜੇ ਪੱਡਿਆਂ ਵਾਲੇ ਆ, ਉਹਨਾਂ ਨੂੰ ਇੱਕ ਵਾਰ ਮੈਂ ਕਿਹਾ ਬਸ ਵੀ ਭਾਜੀ ਤੁਸੀਂ ਵੀ ਕੋਈ ਸੇਵਾ ਪਾਓ।
ਹਾਂਜੀ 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 ਹਾਂਜੀ
ਉਹ ਕਹਿੰਦਾ ਇੱਕ ਟਰੱਕ ਤੂੜੀ ਦਾ ਤੇ ਗਿਆਰਾਂ ਹਜ਼ਾਰ ਰੁਪਈਆ ਮੇਰਾ ਲੈ ਲਓ। ਕਹਿੰਦਾ ਵੱਧ ਵੀ ਲੋੜ ਪਊਗਾ ਨਾ ਵਿਚਾਰਾ, ਕਹਿੰਦਾ ਉਸੇ ਲਈ ਇੰਨਾ ਮਾਣ ਰੱਖਿਆ ਉਹਨੇ।
ਬਿਲਕੁਲ ਹਾਂ ਬਿਲਕੁਲ ਬਿਲਕੁਲ ਜੀ,
ਵੀ ਗੱਲ ਕਾਹਦੀ, ਵਪਾਰੀਆਂ ਨੇ ਕੰਮ ਕਰਨਾ ਵਾ ਤੇ ਚਲੋ ਸੇਵਾ ਵੀ ਕਰਨਗੇ ਜਿੰਨੇ ਜੋਗੇ ਹੋਣਗੇ।
ਕਰਨਾ ਕਰਨਾ ਕਰਨਗੇ, ਬਿਲਕੁਲ ਬਿਲਕੁਲ ਜੀ ਬਿਲਕੁਲ।
ਬਾਕੀ ਤੁਹਾਨੂੰ ਵੀਰ ਜੀ ਸਾਰੇ ਹਾਲਾਤਾਂ ਦਾ ਪਤਾ ਕੀ ਬਣ ਡਿਆ।
ਨਾ ਨਾ ਬਿਲਕੁਲ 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 ਜੀ।
ਕਰੀਏ ਸ਼ੁਰੂ ਆਪਾਂ ਜੀ।
ਹਾਂਜੀ ਹਾਂਜੀ
ਬਾਕੀ ਸਾਰੇ ਵੀਰਾਂ ਨੂੰ Sandeep dairy farm ਵੇਖਣ ਵਾਲਿਆਂ ਨੂੰ ਸਤਿ ਸ੍ਰੀ ਅਕਾਲ। ਬਹੁਤ ਹੀ ਵੀਰ ਪਿਆਰ ਦਿੰਦੇ ਆ, ਵਧੀਆ। ਚਲੋ ਬਾਕੀ ਆਪਾਂ ਵੀ ਕਿਸੇ ਦਾ ਵਿਸ਼ਵਾਸ ਨਹੀਂ ਤੋੜਨਾ, ਕੋਈ ਮਾੜਾ ਡੰਗਰ ਨਹੀਂ ਦੇਣਾ, ਜਿੰਨੇ ਜੋਗੇ ਸਾਫ ਵੀ।
ਹਾਂਜੀ ਹਾਂਜੀ ਬਿਲਕੁਲ। ਚਲੋ, ਇਹ ਸੂਈ ਹੈ ਜੀ?
ਸੂਈ ਸੂਈ ਵੀਰ ਜੀ, ਪਹਿਲਣ ਵੱਛੀ ਆ, ਕੱਦ ਕਾਠ ਵਾਲੀ ਵੱਛੀ ਆ ਜੀ। ਥਣ ਥੁਣ ਅੱਗਿਓਂ ਦੀ ਗੈਪ ਵਿਖਾ ਦਿਓ ਜੀ।
ਕਿ- ਕਿੰਨੇ ਟਾਈਮ ਹੋ ਗਿਆ ਸੂਈ ਨੂੰ ਜੀ ਨੂੰ?
ਇਹਨੂੰ ਛੇ ਦਿਨ ਹੋਏ ਜੀ।
ਅੱਛਾ, ਜਰਸੀ ਭੈੜ।
ਵੱਛੀ ਜੋ ਜਰਸੀ ਪਿਓਰ ਆ, ਵੇਖੋ ਕੱਦ ਕਿੱਥੇ ਆ ਮੁੰਡਿਆ ਜੀ।
ਹਾਂਜੀ, ਬਹੁਤ ਵੱਡੀ ਹੈ। ਤੇ ਕਿੰਨੇ ਕੁ ਦੁੱਧ ਹੈ ਜੀ ਇਸ ਟਾਈਮ?
ਇਹਦੇ ਥੱਲੇ ਵੀਰ ਜੀ ਬਾਰਾਂ ਕਿਲੋ ਬੌਲਾ ਵਾ ਇਸ ਟਾਈਮ ਪੱਕਾ, ਮਤਲਬ ਬੋਲਿਓ ਖਾਲੀ ਹੋ ਗਏ ਤੇ ਦੁੱਧ ਤੇ ਚੜਨ ਡਈ ਵੱਛੀ।
ਬਾਰਾਂ ਕਿਲੋ ਬੋਲਾ ਹੈ। ਖੋਲੋ। ਲੋ ਜੀ, ਕਰੋ ਚੈੱਕ ਕਰਾਂ ਜਰਸੀ ਪਿਓਰ। ਆ ਵੇਖੋ ਜੀ, ਬਹੁਤ ਵੱਡੀ ਵੈੜ ਆ।
ਆਹ ਵੇਖੋ ਮੇਰੇ ਕਹਿ ਦਿੰਦੇ, ਵੇਖੋ ਜਰਸੀ ਕਿੱਥੇ ਆਉਣ ਡਈ।
ਵਾਹ, ਨਹੀਂ ਕਿਆ ਬਹੁਤ ਆ ਮੇਰਾ ਆਈ ਹੈ।
ਆਹ ਵੇਖ ਲਓ ਸਿਰ ਚੁੱਕਾਂ ਤੇ ਚੜ ਗਈ ਤਾਂ। ਪੰਜ ਫੁੱਟ ਨੌਂ ਇੰਚ ਮੇਰਾ ਕੱਦ, ਮੈਂ ਨਹੀਂ।
ਨਸਲ ਆ ਜੀ, ਪੂਰੀ ਨਸਲ ਆ।
ਆਹ ਬਾਕੀ ਇੱਕ ਬੱਚਿਆਂ ਕਾਲੀਆਂ ਪਈਆਂ ਹੁਣ, ਵੱਛੀਆਂ ਵੱਛੀਆਂ ਮਗਰ।
ਬੱਚਾ ਕਿ ਬੱਚੀ ਜੀ?
ਇੱਧਰ ਵੇਖੋ, ਆਹ ਵੇਖੋ ਧਾਰ, ਵੇਖ ਲਓ ਰੱਸਾ ਸੁੱਟਤਾ ਆਪਾਂ ਚੋਣ ਨੂੰ, ਅਜੇ ਵੱਛੀ ਨੇ ਥਣ ਥੂਣ ਕੱਢਣੇ ਆ।
ਸਾਰੀਆਂ ਮਗਰ ਬੱਚੀਆਂ। ਹਾਂ, ਨਹੀਂ ਨਹੀਂ,
ਬਾਕੀ ਭਾਵੇਂ ਆਹ ਵੇਖੋ ਜੱਫੀਆਂ ਪਾਈ ਜਾਓ।
ਆ ਬੱਚਾ ਜੀ ਇਹਦਾ
ਨਹੀਂ ਇਹਦਾ ਵੱਛੀ ਅੱਗੇ ਹੀ ਅੱਗੇ ਹੈ ਜੀ, ਇਹਦੀ ਉੱਥੇ ਵੱਜੀ ਅੱਗੇ।
ਅੱਗੇ ਉੱਥੇ ਆ। ਆ ਦੇਖੋ ਜੀ ਤੁਸੀਂ।
ਪਰ ਵੀਰ ਜੀ ਇਹ ਸੋਲਾਂ ਕਿਲੋ ਰਮਾਨ ਨਾਲ ਦੁੱਧ ਕਰੂ ਪਹਿਲਣੀ।
ਠੀਕ ਆ ਠੀਕ ਆ।
ਦੰਦ ਵੀ ਵੇਖਣੇ ਤੇ ਆ ਵੇਖ ਸਕਦੇ ਜੀ, ਇਹ ਛੇ ਦੰਦ ਹੋਈ ਆ।
ਛੇ ਦਾ ਛੇ ਦਾ ਛਿੱਗੀ ਹੈ ਜੀ।
ਉਦਾਂ ਵੱਛੀ ਕੱਦ ਕਾਠ ਕੱਢ ਕੇ ਸੂਈ।
ਹੂੰ ਤੇ ਗੋਪੀ ਜੀ ਭਾਅ ਭੂ ਜਾਇਜ਼ ਰੱਖੀ ਮੇਰਾ ਭਰਾ ਹੈ।
ਠੀਕ ਆ ਵੀਰ ਜੀ, ਠੀਕ ਆ।
ਬੋਲੋ।
ਇਹਦਾ ਵੀਰ ਜੀ ਮਗਰ ਵੱਛੀ ਜੇ ਤੇ ਬਾਹਰੋਂ ਹੁਣ ਟਾਈਮ ਹੀ ਉਦਾਂ ਦਾ ਚੱਲਣ ਡਿਆ।
ਹਾਂ ਹਾਂਜੀ,
ਸੱਤਰ ਦੀ ਵੇਚ ਸਕਦੀ, ਪੈਂਹਠ ਦੀ ਵੇਚ ਸਕਦੀ, ਸੱਠ ਹਜ਼ਾਰ ਦੀ ਵੱਛੀ ਦੇਣੀ।
ਚੱਲਣ ਦੋ।
ਵੱਛੀ ਦੇ ਹਿਸਾਬ ਨਾਲ ਗੱਲ ਕਰਨ ਡਿਆ, ਬਾਕੀ ਮੈਨੂੰ ਪਤਾ ਵੀਰ ਬਹੁਤ ਬਹੁਤ ਸਿਆਣੇ, ਉਹਨਾਂ ਨੇ ਸਭ ਕੋ ਆਪੇ ਵੇਖ ਲੈਣਾ।
ਨਹੀਂ ਠੀਕ। ਚਲੋ, ਤੇ ਆ ਵੀ ਸਹੀ ਹੈ ਜੀ।
ਇਹ ਵੀ ਸੂਈ ਹੈ ਜੀ, ਇਹਦੇ ਮਗਰ ਵੀ ਵੱਛੀ ਹੈ ਜੀ।
ਅੱਛਾ, ਇਹਦੇ ਮਗਰ ਵੱਛੀ ਆ।
ਹਾਂਜੀ, ਇਹਨੂੰ ਵੀ ਛੇ ਦਿਨ ਹੋ ਗਏ, ਨਾੜੂ ਨਾਲ ਚੁੰਗੀ ਜਾਂਦੇ ਆ ਬੱਚੇ।
ਠੀਕ ਆ। ਦੁੱਧ ਕਿੰਨਾ ਜੀ?
ਇਹਦੇ ਥੱਲੇ ਦੁੱਧ ਇਸ ਟਾਈਮ ਤੇ ਸੋਲਾਂ ਕਿਲੋ ਆ ਜਰਾ ਪੱਕਾ ਪੱਕਾ।
ਸੋਲਾਂ ਕਿਲੋ। ਇਹ ਵੀ ਖੋਲੋ।
ਪਰ ਇੱਕ ਵੀਰ ਜੀ ਭਾਵੇਂ ਖੁਰਲੀ 'ਚ ਵੀ ਝਾਤੀ ਮਰਾ ਦਿਓ, ਹਰਾ ਵੀ ਨਹੀਂ ਹੈਗਾ, ਤੂੜੀ ਤੇ ਚੋਕਰ ਵੱਜਣ ਡਿਆ ਵੇਖ ਲਓ।
ਹਾਂ ਬਿਲਕੁਲ ਜੀ।
ਪੱਠੇ ਨਹੀਂ ਹੈਗੇ ਆਪਣੇ ਕੋਲ,
ਪੱਠੇ ਨਹੀਂ, ਹਾਂ ਪੱਠੇ ਦਾ ਤੁਹਾਨੂੰ ਬੜੇ ਇੰਨੇ ਟਾਈਮ ਕਿੱਥੇ ਨਹੀਂ।
ਵੱਡੇ ਨਹੀਂ ਜਾਂਦੇ। ਤੇ ਜੇ ਨਾੜਾਂ ਨੂੜਾਂ ਵੀਰ ਜੀ ਇਹਦੀਆਂ ਵਿਖਾ ਦਿਓ,
ਆ ਦੇਖੋ ਜੀ। ਨਹੀਂ ਠੀਕ ਆ।
ਥਣ ਗੈਪ ਵੇਖੋ ਕਿੰਨਾ, ਆਹ ਵੇਖੋ ਦੁੱਧ ਵਾਲੀ, ਪੱਕੀ ਦੁੱਧ ਵਾਲੀ।
ਦੁੱਧ ਦੁੱਧ ਲਈ ਬੈਠ ਆ ਜੀ।
ਇੱਕ ਨੂੰ ਤੋਰਦਾ ਮਾੜਾ ਜਿਹਾ, ਬਾਹਰ ਮੀਂਹ ਕਰਕੇ ਤੁਹਾਨੂੰ ਪਤਾ ਤੋੜਾ ਵੀ ਨਹੀਂ ਦਵਾਇਆ ਜਾਂਦਾ।
ਮੀਂਹ ਬਿਲਕੁਲ ਬਿਲਕੁਲ।
ਇਹ ਵੀ ਫੁੱਲ ਵੱਡੀ ਵੈੜ ਆ
ਨਹੀਂ ਠੀਕ ਆ। ਬੱਬੂ ਜੀ, ਫਿਰ ਇਹਦਾ ਮੁੱਲ ਭਾਜੀ?
ਵੀਰ ਜੀ, ਵੈੜ ਸੱਤਰ ਦੀ ਵਿਕਦੀ, ਪਝੱਤਰ ਦੀ ਵਿਕਦੀ ਆ, ਪਰ ਦੋਵਾਂ ਦਾ ਮੁੱਲ ਸੱਠ ਸੱਠ ਹਜ਼ਾਰ ਰੁਪਈਆ ਜੀ।
ਹਾਂਜੀ ਚਲੋ ਠੀਕ ਆ।
ਇੱਕ ਮਿੰਟ ਵੀਰ ਜੀ, ਇੱਧਰ ਇੱਧਰੋਂ ਘੱਟ ਆ, ਉਧਰਲੇ ਪਾਸਿਓਂ ਨਾੜਾਂ ਵਿਖਾਇਓ। ਜੀ ਕਰਦਾ ਜਦੋਂ ਚੀਜ਼ ਚੰਗੀ ਹੋਵੇ ਵਿਖਾਉਣ ਨੂੰ, ਹੈਗਾ ਨਾ।
ਹਾਂ ਬਿਲਕੁਲ ਹੈ।
ਪਰ ਵੀਰਾਂ ਦੀ ਮੈਂ ਇੱਕ ਚੀਜ਼ ਵੇਖੀ, ਜਿਹੜੀ ਗਾਂ ਵਾ ਨਾ, ਨਾੜਾਂ ਨੂੜਾਂ ਵਾਕਈ ਦੁੱਧ ਕੱਢਦੀ ਹੈ।
ਹਾਂ ਸੱਠ ਹਜ਼ਾਰ ਰੁਪਇਆ ਨਾ ਜੀ।
ਸੱਠ ਸੱਠ ਵੀਰ ਜੀ, ਆ ਮੌਸਮ ਦੇ ਹਿਸਾਬ ਨਾਲ ਨਹੀਂ ਤੇ ਵੱਧ ਵੀ ਵਿਕਦੀ, ਗਲਤ ਮੁੱਲ ਨਹੀਂ ਹੈ ਕੋਈ ਵੀ।
ਚਲੋ
ਤੇ ਚਵਾਈ ਵੇਖੋ ਇਹਦੀ ਵੀ,
ਠੀਕ ਆ। ਨਹੀਂ ਠੀਕ ਹੈ ਜੀ। ਤੇ ਆਹ ਜੀ।
ਇਹ ਵੀ ਵੀਰ ਜੀ ਸੂਈ ਹੈ, ਇਹਦੇ ਮਗਰ ਉਹ ਵੱਛਾ ਵਾ। ਇਹਨੂੰ ਸੂਈ ਨੂੰ ਪੂਰੇ ਪੰਦਰਾਂ ਦਿਨ ਹੋ ਗਏ ਆ, ਵੇਖ ਲਓ ਮੈਲੇ ਤੇ ਚੱਲਣ ਡਈ ਗਾਂ।
ਹਾਂਜੀ
ਇਹਦੀਆਂ ਵੀ ਨਾੜਾਂ ਨੂੜਾਂ ਵੇਖ ਲਓ, ਇਧਰੋਂ ਗੈਪ ਕਹਿ ਦਿੰਦੇ ਇੱਕ ਇੱਕ ਗਿੱਠ, ਚਲੋ ਥੋੜਾ ਘੱਟ ਹੋਊਗਾ, ਗੈਪ ਪੂਰਾ ਕਰ।
ਹਾਂ ਬਿਲਕੁਲ। ਦੁੱਧ ਕਿੰਨਾ ਜੀ?
ਦੁੱਧ ਇਹਦੇ ਥੱਲੇ ਚੌਦਾਂ ਕਿਲੋ ਆ, ਮੈਂ ਅਜੇ ਵਧਣਾ ਵਾ।
ਚੌਦਾਂ ਕਿਲੋ।
ਤੇ ਉਹ ਜਿੱਦਾਂ ਤੁਸੀਂ ਆਂਦੇ ਨੇ ਰਾਜੀ ਬਾਜੀ ਵੇਖ ਲਓ,
ਠੀਕ ਹੈ ਬਿਲਕੁਲ ਰਾਜੀ ਬਾਜੀ। ਬੱਚਾ ਮਗਰ?
ਇਹਦੇ ਮਗਰ ਵੱਛਾ ਜੀ ਆ, ਆਹ ਵੱਛਾ ਇਹਦਾ ਜੀ,
ਅੱਛਾ ਆ ਬੱਚਾ ਵਾ। ਠੀਕ ਆ। ਆ ਜਾਓ ਆ ਜਾਓ ਆ ਜਾਓ।
ਐ ਦਿਖਾ ਦਿਓ ਵੀਰ ਜੀ, ਵੇਖ ਲਓ।
ਇਹਦੀ ਫਿਰ ਕਿਵੇਂ ਜੀ?
ਇੱਕੋ ਹੀ ਮੁੱਲ ਆ ਵੀਰ ਜੀ ਸੱਠ ਹਜ਼ਾਰ ਰੁਪਏ ਦੀ।
ਇਹ ਵੀ ਸੱਠ ਹਜ਼ਾਰ ਦੀ। ਚਲੋ ਠੀਕ ਆ, ਬੰਦ ਹੋ ਜੀ।
ਬਾਕੀ ਵੇਖ ਲਓ ਵੀਰ ਜੀ, ਤੁਸੀਂ ਵੀ ਰੋਜ਼ ਵੀਡੀਓ ਬਣਾਉਂਦੇ ਜੇ, ਮਾਲ ਵੇਖ ਲਓ, ਕੋਈ ਛੋਟੀਆਂ ਤੇ ਨਹੀਂ ਆ।
ਨਹੀਂ ਜੈ ਜੇ ਵੱਡੀਆਂ ਵਹਿੜਾਂ ਪੂਰੀਆਂ ਜੀ।
ਇਹ ਤੋਂ ਵੱਡੀ ਜਰਸੀ ਹੁਣ ਕੋਈ ਮੈਨੂੰ ਵੀਰ ਲਿਆ ਕੇ ਵੀ ਵਿਖਾਵੇ।
ਨਹੀਂ ਨਹੀਂ ਠੀਕ ਹੈ। ਤੇ ਆਹ ਜੀ
ਇਹ ਵੀ ਸੂਈ ਨੂੰ ਤਿੰਨ ਦਿਨ ਹੋ ਗਏ ਅਜੇ, ਵੱਛੀ ਇਹਦੇ ਮਗਰ ਵੀ ਆ ਵੇਖ ਲਓ, ਤਿੰਨ ਦਿਨ ਹੋਏ ਅਜੇ, ਬੌਲੇ ਤੇ ਆ।
ਇਹ ਬੱਚੀ। ਹਾਂ ਅੱਛਾ ਲਓ ਜੀ, ਕਿੰਨਾ ਬੋਲਾ ਜੀ?
ਬੌਲਾ ਇਹਦੇ ਥੱਲੇ ਅੱਠ ਕਿਲੋ ਹੋਇਆ ਜੀ, ਇਹਨੇ ਵੀ ਬਾਰਾਂ ਕਿਲੋ ਰਮਾਨ ਨਾਲ ਗਾਣੇ ਬਾਰਾਂ ਦੇ ਦੇ, ਦਸ ਦੇ ਦੇ, ਇੰਨਾ ਦੇਈ ਜਾਣਾ ਜੀ।
ਆ ਲਓ ਜੀ, ਕਰੋ ਚੈੱਕ ਕਰਾ ਦੇ।
ਆਹ ਵੀਡੀਓ ਬਣ ਤੋਂ ਬਾਅਦ ਇਹਨਾਂ ਦੇ ਬੌਲੇ ਦੇ ਕੇ ਆਉਣੇ ਆ, ਮਤਲਬ ਬੰਦੇ ਮੰਗਣ ਡਿਆ ਵੀ ਬੌਲਾ ਖਾਣਾ, ਆਪਾਂ ਦੇ ਕੇ ਆਉਣਾ ਚੋ ਕੇ।
ਬਿਲਕੁਲ ਬਿਲਕੁਲ ਜੀ। ਆ ਦੇਖੋ ਜੀ, ਕਰੋ।
ਤੇ ਆਹ ਜਿਹੜੀ ਤੁਹਾਡੇ ਸਾਹਮਣੇ ਵੀਰ ਜੀ ਉਹ ਵੱਛੀ ਚੁੰਗਣ ਡਈ, ਜਦੋਂ ਮੈਂ ਤੁਹਾਨੂੰ ਲੈਣ ਗਿਆ, ਇੱਕ ਸਾਈਡ ਜੀ ਵਿਖਾਤੀ ਉਹਨੇ।
ਹਾਂ ਆ ਆ ਜਾਓ।
ਇਹ ਵੀ ਵੇਖ ਲਓ ਕਿੱਦਾਂ, ਇਹ ਨਾ ਕਿਉਂ ਵੀ ਥਣ ਵੇਖੋ ਚਵਾ ਗਾਂ ਦਾ।
ਵਿਖਾ ਮਾੜਾ ਜਿਹਾ ਵਿਖਾ ਦਈਦਾ, ਚਲੋ ਪਤਾ ਲੱਗ ਜਾਂਦਾ ਵੀ ਧਾਰ ਧੂਰ ਸਹੀ।
ਹਾਂਜੀ ਹਾਂਜੀ। ਤੇ ਗੋਪੀ ਜੀ, ਫਿਰ ਇਹਦੀ ਕੀਮਤ ਆ?
ਇਹਦਾ ਵਿਕਣ ਨੂੰ ਵੀਰ ਜੀ ਪੰਤਾਲੀ ਦੀ ਵੀ ਵਿਕਦੀ ਆ, ਇੱਕੋ ਹੀ ਰੇਟ ਆ ਬਤਾਲੀ ਹਜ਼ਾਰ, ਉਹਦੇ ਚ ਹਜ਼ਾਰ ਛੋੜ ਇਕਤਾਲੀ ਹਜ਼ਾਰ ਰੁਪਏ।
ਹਾਂ, ਇਕਤਾਲੀ ਹਜ਼ਾਰ ਦੀ। ਚਲੋ ਠੀਕ ਹੈ, ਜਾਣ ਦੋ। ਤੇ ਗੋਪੀ ਜੀ, ਆਹਾ
ਇਹ ਵੀ ਵੀਰ ਜੀ ਇਹ ਕੱਲ ਸੂਈ ਆ, ਵੇਖ ਲਓ ਵੱਛੀ ਇਹਦੇ ਮਗਰ ਵੀ,
ਵੱਛੀ, ਠੀਕ ਆ।
ਆਪ ਵੀ ਮੇਰੇ ਖਿਆਲ ਦੰਦਾਂ 'ਚ ਚੌਗੀ ਹੋਣੀ ਏ, ਪਹਿਲਣ ਵੱਛੀ ਇਹ ਵੀ।
ਲਓ ਜੀ,
ਇਹ ਦੂਜੇ ਸੂਏ ਹੀ, ਉਹ ਵੀ ਦੂਜੇ, ਉਹ ਵੀ ਦੂਜੇ, ਉਹ ਪਹਿਲਣ ਸੀ। ਅਜੇ ਭਾਲ ਭੁਲ ਕੀਤੀ ਏ।
ਇਹ ਕਿੰਨਾ ਬੋਲੇ ਥੱਲੇ ਜੀ ਨੇ?
ਇਹਦੇ ਜੇ ਸੰਦੀਪ ਜੀ ਛੇ ਕਿਲੋ ਆਪਾਂ ਪੂਰੀ ਨਹੀਂ ਖਾਲੀ ਕੀਤੀ, ਪੰਜ ਛੇ ਕਿਲੋ ਹੌਲਾ ਹੀ ਕੀਤੀ ਏ।
ਠੀਕ ਆ। ਹੂੰ,
ਬਾਕੀ ਆਪਣੇ ਕੋਲ ਸੂੰਦੀਆਂ ਦੀਆਂ ਵੀਡੀਓ ਪਈਆਂ, ਆਪਾਂ ਵਿਖਾ ਸਕਦੇ ਹਾਂ।
ਆ ਦੇਖ। ਤੇ ਗੋਪੀ ਜੀ, ਫਿਰ ਇਹਦੀ ਕੀਮਤ ਆ?
ਇਹਦਾ ਵੀਰ ਜੀ ਰੇਟ ਪੰਤਾਲੀ ਹਜ਼ਾਰ ਜੀ, ਦੋ ਹਜ਼ਾਰ ਛੋੜ ਤਰਤਾਲੀ ਹਜ਼ਾਰ ਰੁਪਈਆ, ਪਹਿਲਣ ਵੱਛੀ ਆ।
ਚਲੋ ਠੀਕ
ਉਹ ਵੀ ਆਪਾਂ ਮੌਕੇ ਦੇ ਹਿਸਾਬ ਨਾਲ ਕੀਤਾ ਰੇਟ ਵੀ ਅੱਜ ਮੌਸਮ ਮੌਸਮ ਉਦਾਂ ਦਾ ਹੀ ਹੈ।
ਠੀਕ ਠੀਕ ਆ।
ਬਾਕੀ ਵੀਰ ਜੀ ਤੁਹਾਨੂੰ ਪਤਾ ਲੱਭਣੀਆਂ ਲੁੱਭਣੀਆਂ ਕਿੰਨੀਆਂ ਔਖੀਆਂ ਇਸ ਟਾਈਮ ਤੇ।
ਓਕੇ, ਬਹੁਤ ਔਖੇ ਜੀ।
ਹੁਣ ਰੋਟੀ ਇਹ ਰਾਤ ਸੂਈ ਹੈ ਜੀ, ਅੱਜ ਰਾਤ ਸੂਈ ਹੈ।
ਅੱਛਾ, ਰਾਤ ਹੀ ਸੂਈ ਹੈ। ਲਓ ਜੀ, ਪਹਿਲਾ ਸੂਆ,
ਪਹਿਲਣ ਪਹਿਲਣ ਮੈਂ ਦੰਦ ਵੀ ਖੋਲ ਕੇ ਵਿਖਾ ਦੇਣਾ, ਸਾਹੀਵਾਲ ਚ ਆਉਂਦੀ। ਮੇਰੇ ਖਿਆਲ ਮੂੰਹ ਤੋਂ ਵੀਰ ਜੀ ਚਾਰ ਦੰਦ ਹੋਣੇ ਆ,
ਚਾਰ ਚਾਰ ਹੀ ਆ
ਚਾਰ ਦੰਦ ਚਾਰ। ਥਣ ਥੁਣ ਇਹਦੇ ਨਾਲ ਦੀ ਮੈਂ ਚਵਾਈ ਨਹੀਂ ਵੀਰ ਜੀ ਕਦੀ ਗਾਂ ਦੀ ਵੇਖੀ, ਇੰਨੀ ਨਰਮ ਤੇ ਇੰਨੀ ਠੰਡੀ ਵੀ ਪੂਰੀ ਆ।
ਬਸ। ਤੇ ਗੋਪੀ ਜੀ, ਫਿਰ ਇਹਦੀ ਕੀਮਤ ਆ?
ਇਹਦੀ ਵੀਰ ਜੀ ਪੰਤਾਲੀ ਹਜ਼ਾਰ ਇਕਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਇਕਤਾਲੀ ਹਜ਼ਾਰ ਦੀ।
ਵੇਖ ਲਓ ਬਾਕੀ ਰੇਟ ਆਪਣੇ ਹਿਸਾਬ ਨਾਲ ਬਿਲਕੁਲ ਜਾਇਜ਼ ਕੀਤੇ ਆ।
ਨਹੀਂ, ਠੀਕ ਹੈ,
ਤੁਹਾਨੂੰ ਪਤਾ ਮੀਂਹ ਕਣੀ 'ਚ ਮਾਲ ਲੱਭਣਾ ਵੀ ਕਿਹੜਾ ਸੌਖਾ ਤੇ ਸਾਂਭਣਾ ਵੀ ਕਿਹੜਾ, ਪਰ ਇੱਕੋ ਗੱਲ ਮੈਂ ਬਾਰ-ਬਾਰ ਵੀ ਸਾਨੂੰ ਕੰਮ ਤੇ ਕਰਨਾ ਹੀ ਪੈਣਾ।
ਬਿਲ ਬਿਲਕੁਲ ਬਿਲਕੁਲ ਜੀ। ਨਹੀਂ ਨਹੀਂ, ਕਰਨਾ
ਤੁਹਾਨੂੰ ਪਤਾ ਕਿੰਨੇ ਦਿਨ ਵੇਟ ਕਰ ਲਿਆ, ਹੁਣ ਮਾਲ ਵੀ ਸੂ ਪਿਆ ਸਾਰਾ, ਵੀ ਹੁਣ ਇਹ ਗੱਲ ਦਾ ਥੋੜਾ ਪਤਾ ਸੀ ਵੀ ਆਹ ਕੰਮ ਹੋ ਜਾਣਾ ਵਾ।
ਨਹੀਂ ਨਹੀਂ, ਔਖਾ, ਬਿਲਕੁਲ ਬਿਲਕੁਲ ਜੀ। ਨਹੀਂ ਨਹੀਂ ਬਾਈ ਜੀ, ਵੇਖੋ, ਇਹ ਕੰਮ ਕਰਨਾ ਹੀ ਪੈਣਾ ਜੀ।
ਇੰਨਾ ਮੀਂਹ ਵੇਖਿਆ ਨਹੀਂ ਸਾਡੇ ਤੇ ਵੀਰ ਜੀ, ਲੈਂਟਰ ਵੀ ਜਿਹੜੇ ਸਿਮ ਗਏ ਆ, ਲਿਫਾਫੇ ਅੱਜ ਜਾਂਦੇ ਲਿਆਓ ਉਹਦੇ ਉੱਤੇ ਵਿਛਾ ਦਈਏ, ਤਰਲੇ ਸਾਡੇ ਘਰ ਕਿਹੜਾ ਵਿਛਾਉਣ ਡੇ ਲਿਫਾਫੇ, ਔਖਾ ਹੋ ਗਿਆ।
ਨਾ ਨਾ ਨਾ, ਸੇਮ ਹੈ ਸੇਮ ਹੈ। ਔਖਾ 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 ਪਿਆ ਜੀ ਕੰਮ। ਚਲੋ ਹਾਂ, ਬੋਲੋ।
ਤੇ ਐਡਰੈਸ ਬੋਲ ਦਈਏ ਜੀ। ਐਡਰੈਸ ਆਪਣਾ ਹੈਗਾ ਜੀ ਸ਼੍ਰੀ ਹਰਗੋਬਿੰਦਪੁਰ, ਜ਼ਿਲ੍ਹਾ ਗੁਰਦਾਸਪੁਰ। ਨੱਬੇ ਨੰਬਰ ਮੇਰਾ ਹੈਗਾ ਨੱਬੇ ਛਪੰਜਾ ਤੀਹ ਛਪੰਜਾ ਤੀਹ। ਬਾਕੀ ਨੰਬਰ ਆਪਣਾ ਸਕਰੀਨ ਤੇ ਚੱਲਣਾ, ਜਿਹੜੇ ਮਰਜ਼ੀ ਵੀਰ ਫੋਨ ਕਰ ਲੈਣ ਜੀ। ਚਲੋ ਜੀ, ਸਤਿ ਸ਼੍ਰੀ ਅਕਾਲ।